ਹਾਂਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ Baba Farid University of Health Science Faridkot ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਲਈ। ਸੋ ਇਹ ਕਿਹੜੀ-ਕਿਹੜੀਆਂ ਪੋਸਟਾਂ ਨੇ, ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲਣ ਵਾਲੀ ਹੈ। ਇਸ ਤੋਂ ਪਹਿਲਾਂ ਸਹੀ ਜਾਣਕਾਰੀ ਤੇ ਸਟੱਡੀ ਮਟੀਰੀਅਲ ਪ੍ਰਾਪਤ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। ਤਾਂ ਸ਼ੁਰੂ ਕਰਦੇ ਹਾਂ ਆਪਾਂ ਕਿ ਇਹ ਪੋਸਟਾਂ ਦੇ ਲਈ ਜਿਹੜਾ ਨੋਟੀਫਿਕੇਸ਼ਨ ਹੈ ਜੀ, ਇਹ ਪਹਿਲਾਂ ਤੋਂ ਆ ਚੁੱਕਿਆ ਸੀ, ਬਟ ਅਪਲਾਈ ਹੋਣਾ ਸਟਾਰਟ ਹੋਇਆ ਹੈ 14 ਤਰੀਕ ਤੋਂ, ਯਾਨੀ ਕਿ 14 ਅਗਸਤ 2024 ਤੋਂ 3 ਸਤੰਬਰ 2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਇਹਨਾਂ ਪੋਸਟਾਂ ਵਿੱਚ ਪਹਿਲੀ ਪੋਸਟ ਹੈ ਤੁਹਾਡੀ ਜੁਆਇੰਟ ਡਾਇਰੈਕਟਰ ਦੀ ਇੱਕ ਪੋਸਟ, ਫਿਰ ਹੈ ਸਿਕਿਉਰਿਟੀ ਆਫੀਸਰ ਦੀ ਇੱਕ ਪੋਸਟ, ਲਾਇਬ੍ਰੇਰੀਅਨ ਗ੍ਰੇਡ 1 ਦੀ ਇੱਕ ਪੋਸਟ, ਉਸ ਤੋਂ ਬਾਅਦ Assistant Controller one post, incharge Central Regulation Department ਦੀ ਇੱਕ ਪੋਸਟ, ਸੌਰੀ, ਇਹ ਹੈ ਸੈਂਟਰਲ ਰਜਿਸਟ੍ਰੇਸ਼ਨ ਡਿਪਾਰਟਮੈਂਟ, ਠੀਕ ਹੈ ਜੀ, ਇੱਕ ਪੋਸਟ। ਉਸ ਤੋਂ ਬਾਅਦ ਹੈ ਮੈਡੀਕਲ ਰਿਕਾਰਡ ਆਫੀਸਰ ਦੀਆਂ ਦੋ ਪੋਸਟਾਂ ਨੇ। Then ਹੈ ਟੈਕਨੀਕਲ ਸੁਪਰਵਾਈਜ਼ਰ ਬਲੱਡ ਬੈਂਕ ਦੀ ਇੱਕ ਪੋਸਟ, ਰੇਡੀਓਲੋਜੀ ਸੁਪਰਵਾਈਜ਼ਰ ਇੱਕ ਪੋਸਟ ਅਤੇ ਲਾਸਟ ਹੈ ਬਾਇਓ ਕੈਮਿਸਟਰੀ ਦੀਆਂ ਦੋ ਪੋਸਟਾਂ। ਬਾਇਓ ਕੈਮਿਸਟਰੀ ਦੀਆਂ ਤਿੰਨ ਪੋਸਟਾਂ ਨੇ। ਇਹਦੇ ਵਿੱਚੋਂ ਇੱਕ ਪੋਸਟ ਹੈ ਜਨਰਲ ਕੈਟਾਗਰੀ ਦੀ, ਇੱਕ ਹੈ ਉਸ ਤੋਂ ਬਾਅਦ ਜਨਰਲ ਫੀਮੇਲ ਦੀ ਅਤੇ ਲਾਸਟ ਹੈ ਇੱਕ ਪੋਸਟ SC ਦੀ। ਸੋ ਹਰ ਪੋਸਟ ਲਈ ਕੀ ਐਲੀਜੀਬਿਲਟੀ ਹੈ, ਉਹਦੇ ਲਈ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਡਿਟੇਲ 'ਚ ਦੱਸ ਦੇਵਾਂਗਾ, ਜਾਂ ਮੇਰੇ ਤੋਂ PDF ਵੀ ਪ੍ਰਾਪਤ ਕਰਨ ਦੇ ਲਈ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ। ਵੱਖ-ਵੱਖ ਪੋਸਟਾਂ ਦੀ ਪ੍ਰੀਖਿਆ ਲਈ ਸਟੱਡੀ ਮਟੀਰੀਅਲ ਦੇ ਲਈ ਵੀ ਤੁਸੀਂ 9876371788 ਜਾਂ 9569677123 'ਤੇ ਸੰਪਰਕ ਕਰ ਸਕਦੇ ਹੋ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਹਰ ਇੱਕ ਨਾਲ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। Thank you, thanks for watching.